ਅਸੀਂ ਐਮਐਲਏ ਨੂੰ ਪੁੱਛ ਰਹੇ, ਤੂੰ ਕੌਣ ਹੈ? ਮੈਂ ਵੀ ਕਿਸਾਨ ਐਮਐਲਏ ਨੂੰ ਪੁੱਛ ਰਿਹਾ।
ਕੋਈ ਆ ਜਾਓ ਜਿੱਥੇ ਮਰਜ਼ੀ।
ਆਮ ਆਦਮੀ ਮੁਰਦਾਬਾਦ! ਆਮ ਆਦਮੀ ਮੁਰਦਾਬਾਦ! ਆਮ ਆਦਮੀ ਮੁਰਦਾਬਾਦ! ਮੁਰਦਾਬਾਦ! ਗੁੰਡਾਗਰਦੀ ਨਹੀਂ ਚੱਲਣ ਦਾਂਗੇ।
ਹੈਗਾ ਕਿੱਥੋਂ ਦਾ ਗਿੰਡਾ ਯਾਰ?
ਕਿਸਾਨਾਂ ਨੇ ਖਨੌਰੀ ਤੇ ਸ਼ੰਭੂ ਧਰਨਾ ਲਾਇਆ ਨਹੀਂ ਸੀ।
ਠੀਕ।
ਭਾਜਪਾ ਸਰਕਾਰ ਹਰਿਆਣਾ ਨੇ ਕਿਸਾਨਾਂ ਨੂੰ ਦਿੱਲੀ ਜਾਂਦਿਆਂ ਨੂੰ ਰੋਕਿਆ।
ਠੀਕ।
ਅਸੀਂ ਪੰਜਾਬ ਦੇ ਨੁਮਾਇੰਦਿਆਂ ਨੇ ਆਮ ਆਦਮੀ ਪਾਰਟੀ ਸਰਕਾਰ ਚੁਣੀ।
ਠੀਕ ਹੈ।
ਇਸ ਸਰਕਾਰ ਨੇ ਭਾਜਪਾ ਨੂੰ ਤਾਂ ਕੀ ਕਹਿਣਾ ਸੀ ਵੀ ਇਹਨਾਂ ਨੂੰ ਦਿੱਲੀ ਜਾਣ ਦਿਓ, ਉਲਟਾ ਕਿਸਾਨਾਂ ਨੂੰ ਉੱਥੇ ਕੁੱਟਿਆ, ਪਰਚੇ ਕੀਤੇ, ਜੇਲ੍ਹਾਂ 'ਚ ਬੰਦ ਕੀਤੇ। ਉਹ ਮੋਰਚਾ ਕਿਉਂ ਚੁਕਾਇਆ ਗਿਆ, ਸਾਡਾ ਇਹ ਸਵਾਲ ਆ ਜੀ।
ਦੇਖੋ, ਇਹ ਹੈਗਾ ਸੀਐਮ ਦੇ ਲੈਵਲ, ਮੈਂ ਤੁਹਾਨੂੰ ਪਤਾ ਕਰਕੇ ਦੱਸ ਸਕਦਾ, ਕਿਉਂਕਿ ਮੈਂ ਤਾਂ ਉਦੋਂ ਦਾ ਨਾ ਗਿਆ ਵਾਂ, ਆਹ ਹੀ ਉਦੋਂ ਦੇ ਸਕੂਲਾਂ ਦੇ ਚੱਕਰ 'ਚ ਲੱਗੇ ਹੋਏ ਆ। ਤੇ ਜਿੱਦਣ ਮੈਂ ਹੁਣ ਇੱਕ ਅੱਧੇ ਦਿਨ 'ਚ ਬਣਾ ਕੇ ਪ੍ਰੋਗਰਾਮ ਤੇ ਤੁਹਾਨੂੰ ਸਵਾਲ ਦਾ ਜਵਾਬ ਦੇ।
ਇੱਕ ਅਗਲਾ ਸਵਾਲ ਆ ਜੀ, ਸਾਡੀਆਂ ਐਮਐਲਏ ਘਨੌਰ ਨੇ ਟਰਾਲੀਆਂ ਚੋਰੀ ਕੀਤੀਆਂ, ਜਿਹੜੇ ਉਦੋਂ ਬਰਾਮਦ ਵੀ ਹੋਈਆਂ, ਉਹਦੇ ਘਰੋਂ ਵੀ ਹੋਈਆਂ, ਕੁਝ ਸਿਲੰਡਰ, ਸਾਰਾ ਕੁਝ ਜਿਹੜਾ ਪੁਲਿਸ ਨੇ ਉਹਦੇ ਘਰੇ ਛੱਡਿਆ। ਉਸ ਐਮਐਲਏ ਨੂੰ ਖਾਰਜ ਕਰਕੇ ਉਹਦੇ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ? ਤੇ ਇੱਕ ਹਰਦੀਪ ਥਾਣੇਦਾਰ ਆ, ਜਿਹਨੇ ਬੁੱਟੜਾਂ ਵਾਲਾ ਉੱਥੇ ਰੋਲ ਨਿਭਾਇਆ, ਕਿਸਾਨਾਂ ਨੂੰ ਸ਼ਰੇਆਮ ਬਹੁਤ ਜ਼ਿਆਦਾ ਕੁੱਟਿਆ, ਤਸ਼ੱਦਦ ਕੀਤਾ, ਉਹਨੂੰ ਬਰਖਾਸਤ ਕਰਕੇ ਉਹਦੇ ਤੇ ਪਰਚਾ ਕਿਉਂ ਨਹੀਂ ਦਰਜ ਕੀਤਾ? ਤੁਹਾਡੇ ਲੈਵਲ ਦੇ ਕੰਮ ਆ ਜੀ।
ਇੱਕ ਮਿੰਟ। ਸਾਡੇ ਕਿਸਾਨਾਂ ਦਾ ਉੱਥੇ ਘੱਟੋ ਘੱਟ ਕਰੋੜ ਰੁਪਏ ਤੋਂ ਉੱਤੇ ਦਾ ਨੁਕਸਾਨ ਹੋ ਗਿਆ। 92 ਪੰਜਾਬ ਦੇ ਐਮਐਲਏ, ਕੋਈ ਵੀ ਨਹੀਂ ਬੋਲਿਆ ਕਿਸਾਨਾਂ ਦੇ ਹੱਕ 'ਚ, ਕੋਈ ਵੀ ਨਹੀਂ ਬੋਲਿਆ ਕਿ ਤੁਹਾਡਾ ਇੰਨਾ ਨੁਕਸਾਨ ਹੋਇਆ ਤੇ ਸਾਡੀ ਸਰਕਾਰ ਨੂੰ ਭਰਨਾ ਚਾਹੀਦਾ। ਬੋਲਿਆ ਹੀ ਕਿਉਂ ਨਹੀਂ? ਕਾਹਤੋਂ ਨਹੀਂ ਬੋਲਿਆ? ਅਸੀਂ ਤੁਹਾਨੂੰ ਨੁਮਾਇੰਦੇ ਚੁਣਿਆ, ਚੁਣ ਕੇ ਅਸੀਂ ਵਿਧਾਨ ਸਭਾ ਦੇ ਵਿੱਚ ਭੇਜਿਆ। ਕਿਉਂ ਨਹੀਂ ਬੋਲੇ? ਇਹ ਸਾਡਾ
ਵੇਖੋ, ਸਾਡਾ ਰੋਸ ਜੇ ਗੱਲ ਹੁੰਦੀ ਆ ਵੀ ਇਹ ਸੈਂਟਰ ਦੀਆਂ ਮੰਗਾਂ, ਸੈਂਟਰ ਦੀਆਂ ਮੰਗਾਂ ਸੀ ਤਾਂ ਫਿਰ ਅਸੀਂ ਦਿੱਲੀ ਜਾ ਰਹੇ ਸੀ, ਸਾਨੂੰ ਰਸਤਾ ਖੁਲਾਉਂਦੇ। ਪੰਜਾਬ ਦੇ ਵਿੱਚ ਆਣ ਕੇ ਸ਼ੁਭਕਰਨ ਨੂੰ ਸ਼ਹੀਦ ਕਰ ਦਿੱਤਾ। ਪੰਜਾਬ ਦੀ ਸਰਕਾਰ ਨੇ ਕੋਈ ਵੀ 92 ਦੇ ਵਿੱਚੋਂ ਬੋਲਿਆ ਵੀ ਸਾਡੀ ਧਰਤੀ ਤੇ ਆ ਕੇ ਭਾਜਪਾ ਵਾਲਿਓ ਬਈ ਹਰਿਆਣਾ ਸਰਕਾਰ ਨੇ ਮੁੰਡਾ ਮਾਰਤਾ, ਸਾਡਾ ਪੰਜਾਬ ਦਾ ਪੁੱਤ ਮਾਰਤਾ? ਕੋਈ ਨਹੀਂ ਬੋਲਿਆ। ਪੰਜਾਬ ਦੀ ਧਰਤੀ ਤੇ ਅੱਥਰੂ ਗੈਸ ਸਿੱਟੇ ਗਏ, ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਏ, ਕੋਈ ਵੀ ਐਮਐਲਏ ਸਾਡੇ ਹੱਕ 'ਚ ਨਹੀਂ ਬੋਲਿਆ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਤਾਂ ਹੈ ਹੀ ਕਿਸਾਨਾਂ ਦੀ ਆ, ਤੇ ਕਿਸਾਨਾਂ ਨੇ ਵੀ ਸੋਚਿਆ ਵੀ ਇਹ ਸਾਡੇ ਬਣਨਗੇ, ਪਰ ਇਹ ਸਰਕਾਰ ਸਾਡੀ ਬਣੀ ਨਹੀਂ। ਮਸਲਾ ਇਹ ਹੈ ਜੀ, ਐਮਐਲਏ ਸਾਹਿਬ, ਸਾਡੇ ਰੋਸ ਹੈ, ਸਵਾਲਾਂ ਦੇ ਜਵਾਬ ਜਿਹੜਾ ਲੈਣ ਵਾਸਤੇ ਤੁਹਾਡੇ ਕੋਲ ਆਏ।
ਦੇਖੋ, ਮੈਂ ਇਹ ਲੈਵਲ ਮੁੱਖ ਮੰਤਰੀ ਦੇ ਲੈਵਲ ਤੇ ਆ ਸਾਰੇ। ਮੈਂ ਜਿੱਦਣ ਉੱਥੋਂ ਹੋ ਕੇ ਆਇਆ ਤੇ ਤੁਹਾਨੂੰ ਆਣ ਕੇ ਵੀ ਆਹ ਗੱਲ ਤੇ ਆਹ ਜਿਹੜਾ ਉਹਦੀ ਸ਼ੁਭਕਰਨ ਦੀ ਗੱਲ ਆ, ਉਹਦਾ ਤਾਂ ਮੈਨੂੰ ਪਤਾ ਵਾ ਵੀ ਉਹਦਾ ਕਰੋੜ ਰੁਪਈਆ ਦੇ ਕੇ ਆਏ ਆ ਸੀਐਮ ਸਾਹਿਬ।
ਤੇ ਪਰਚਾ ਕਿਹਦੇ ਤੇ ਲਾਇਆ?
ਚਲੋ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਕਹਿ ਤਾ ਵੀ
ਹਰ ਚੀਜ਼ ਪੈਸਾ ਦੇ ਕੇ ਨੱਪੀ ਨਹੀਂ ਜਾ ਸਕਦੀ ਜੀ। ਵੇਖੋ, ਅਸੀਂ ਪੰਜਾਬ ਦੇ ਲੋਕ ਆ, ਤੁਹਾਨੂੰ ਪਤਾ ਹੋਵੇ ਉਸ ਸਮੇਂ ਜਥੇਬੰਦੀ ਚ ਨਹੀਂ ਸੀ, ਤੁਹਾਨੂੰ ਵੋਟਾਂ ਮੈਂ ਵੀ ਪਾਈਆਂ।
ਠੀਕ।
ਤੁਹਾਨੂੰ ਵੋਟਾਂ ਪਾਈਆਂ, ਤੁਹਾਡੇ ਤੋਂ ਹੀ ਜਵਾਬ ਮੰਗਣੇ ਆ, ਸਾਡਾ ਫਰਜ਼ ਬਣਦਾ। ਜੇ ਅਸੀਂ ਤੁਹਾਨੂੰ ਐਮਐਲਏ ਬਣਾਉਣੇ ਤਾਂ ਸਾਡਾ ਫਰਜ਼ ਵੀ ਤੁਹਾਡੇ ਤੱਕ ਆ।
ਇੱਕ ਜੀ ਸਾਡੇ ਜਿਹੜਾ ਮੇਨ ਸਵਾਲ ਆ, ਸਾਡਾ ਇੱਕ ਮੇਨ ਸਵਾਲ ਆ, ਇੱਕ ਮੇਨ ਸਵਾਲ ਆ ਕਟਾਰੀਆ ਸਾਹਿਬ।
ਤੇਰੇ ਨਾਲ
ਐਮਐਲਏ ਸਾਹਿਬ ਕਹਿ ਰਹੇ ਆ ਵੀ ਇਹ ਸੀਐਮ ਦਾ ਮਤਲਬ ਜਵਾਬ ਉਹ ਦੇ ਸਕਦੇ ਆ, ਫਿਰ ਜਵਾਬ ਤੁਸੀਂ ਦੇ ਰਹੇ ਹੋ, ਜਵਾਬ ਤਾਂ ਤੁਹਾਡੇ ਸਰਪੰਚ ਹੀ ਦੇ ਰਹੇ, ਤੁਸੀਂ
ਤੁਹਾਡਾ ਤਾਂ ਮਸਲਾ ਹੀ ਨਹੀਂ ਕੋਈ ਜੀ।
ਇੱਕ ਤੇ ਆ ਮੇਨ ਜਿਹੜਾ ਸਵਾਲ ਆ ਜੀ, ਅਸੀਂ ਜਾ ਰਹੇ ਸੀ ਫਿਰੋਜ਼ਪੁਰ, ਜਦੋਂ ਪ੍ਰਧਾਨ ਮੰਤਰੀ ਆਇਆ, ਪੁਲਿਸ ਨੇ ਸਾਨੂੰ ਅੱਗੋਂ ਰੋਕ ਲਿਆ, ਅਸੀਂ ਵਿਚਾਲੇ ਫਸ ਗਏ, ਮਗਰ ਭਾਜਪਾ ਵਾਲੇ ਆ ਕੇ ਖੜ੍ਹ ਗਏ, ਮੋਦੀ ਪਿੱਛੇ ਮੁੜ ਗਿਆ। ਉਸ ਸਰਕਾਰ ਨੇ ਤਾਂ ਕੀਤਾ ਕੁਛ ਨਹੀਂ, ਹੁਣ ਵਾਲੀ ਸਰਕਾਰ ਨੇ 307 ਸਾਡੇ ਤੇ ਚੱਕ ਕੇ ਲਾਤੀ ਉਲਟੀ। ਅਸੀਂ ਤਾਂ ਵਿਚਾਲੇ ਫਸੇ ਬੈਠੇ ਤੇ 307 ਵੀ ਸਾਡੇ ਤੇ ਲੱਗੀ ਜਾਂਦੀ। ਮੋਦੀ ਕਿੱਥੇ ਬੈਠਾ ਤੇ ਅਸੀਂ ਕਿੱਥੇ ਆ? ਤੇ
26 ਬੰਦੇ ਜਿਹੜੇ ਨਾਮਜ਼ਦ ਕਰ ਲਏ, 250 ਬੰਦਾ ਜਿਹੜਾ ਅਣਪਛਾਤਾ ਪਾਤਾ।
3 ਸਾਲ ਬਾਅਦ ਭਾਜਪਾ ਦੀ ਕੀ ਮਜਬੂਰੀ ਸੀ ਸਾਡੇ ਤੇ ਉਹ ਲਾਉਣੀ? ਇੰਨੇ 22 ਤੋਂ ਲੈ ਕੇ ਹੁਣ ਤੱਕ ਕੀ ਮਜਬੂਰੀ ਬਣੀ ਵੀ ਸਾਡੇ ਤੇ ਆਮ ਆਦਮੀ ਪਾਰਟੀ ਨੇ 307 ਲਾਈ, ਪਹਿਲਾਂ ਕਿਉਂ ਨਹੀਂ ਲੱਗੀ?
ਚਲੋ, ਮੈਂ ਤੁਹਾਡੇ ਜਿੰਨੇ ਵੀ ਸਵਾਲ ਆ, ਇਹ ਨੋਟ ਕਰਕੇ ਤੇ ਜਿੱਦਣ ਮੈਂ ਗਿਆ ਉਹਦਾ ਜਵਾਬ ਦੇ।
ਨਹੀਂ, ਇਹ ਤਾਂ ਐਮਐਲਏ ਸਾਹਿਬ ਗੱਲ ਆ ਵੀ ਇਹਦਾ ਮਤਲਬ ਤੁਹਾਡੇ ਕੋਲ ਇਹਨਾਂ ਗੱਲਾਂ ਦੇ ਜਵਾਬ ਹੈ ਨਹੀਂਗੇ।
ਜਵਾਬ ਹੁਣ ਬਾਈ ਜੀ ਵੇਖੋ, ਉਹ ਤਾਂ ਇਹ ਪੰਜਾਬ ਲੈਵਲ ਦੀ ਗੱਲ ਹੈ, ਮੇਰੇ ਲੈਵਲ ਦੀ ਤਾਂ ਗੱਲ ਹੈ ਨਹੀਂ।
ਤੁਸੀਂ ਪੰਜਾਬ ਲੈਵਲ ਦੇ ਐਮਐਲਏ ਆ ਜੀ, ਉਸੇ ਹੀ ਤੁਸੀਂ ਉਹਦੇ ਮੈਂਬਰ ਹੋ।
ਬਾਈ ਜੀ, ਮੈਂ ਗਿਆ ਹੀ ਨਹੀਂਗਾ ਜਿੱਦਣ ਦਾ ਇੱਥੇ ਆ ਸਾਡਾ ਆਹੀ ਕੰਮ ਚੱਲੀ ਜਾਂਦਾ ਉਦਣ ਦਾ, ਮੈਂ ਅਜੇ ਤੱਕ ਉੱਥੇ ਨਹੀਂ ਗਿਆ ਚੰਡੀਗੜ੍ਹ। ਜਦੋਂ ਹੁਣ ਜਾਊਂਗਾ ਚੰਡੀਗੜ੍ਹ ਦੋ ਤਿੰਨਾਂ ਦਿਨਾਂ ਨੂੰ, ਉਦੋਂ ਬਾਅਦ ਮੈਂ ਤੁਹਾਨੂੰ ਜਵਾਬ ਲਿਆ ਦੂੰਗਾ।
ਨਹੀਂ, ਚਲੋ ਕਹਿਤਾ ਐਮਐਲਏ ਸਾਹਿਬ ਨੇ, ਹੋਰ ਇਹਦੇ ਉੱਤੇ ਕੀ ਕਹਿ ਦੇਣਾ?
ਬਾਈ ਜੀ, ਸਾਡੇ ਸੀਨੀਅਰਾਂ ਨੂੰ ਪੁੱਛੋ ਤੁਸੀਂ।
ਯਾਰ, ਅਸੀਂ ਸੀਨੀਅਰ ਆ, ਕਿਸਾਨ ਆ।
ਜੀ, ਜਥੇਦਾਰ, ਤੁਹਾਡੇ ਨਾਲ ਗੱਲ ਹੀ ਨਹੀਂ।
ਫਿਰ ਕੀ ਆ ਕਿਸਾਨਾਂ ਦਾ? ਫਿਰ ਕੀ ਆ ਕਿਸਾਨਾਂ ਦਾ? ਅਸੀਂ ਐਮਐਲਏ ਨੂੰ ਪੁੱਛ ਰਹੇ, ਤੂੰ ਕੌਣ ਹੈ?
ਮੈਂ ਵੀ ਕਿਸਾਨ
ਐਮਐਲਏ ਨੂੰ ਪੁੱਛ ਰਿਹਾ।
ਆ ਜਾ ਯਾਰ, ਤੂੰ ਜਾ ਜਿਹੜਾ ਆਉਣਾ ਜੀ। ਤੂੰ ਆ ਜੀ। ਬਿਨਾਂ ਗੱਲੋਂ ਐਵੇਂ।
ਆਦਮੀ ਮੁਰਦਾਬਾਦ! ਮੁਰਦਾਬਾਦ! ਆਦਮੀ ਮੁਰਦਾਬਾਦ! ਮੁਰਦਾਬਾਦ! ਆਮ ਆਦਮੀ ਮੁਰਦਾਬਾਦ! ਮੁਰਦਾਬਾਦ! ਗੁੰਡਾਗਰਦੀ ਨਹੀਂ ਚੱਲਣ ਦਿਆਂਗੇ! ਗੁੰਡਾਗਰਦੀ ਨਹੀਂ ਚੱਲਣ ਦਿਆਂਗੇ! ਗੁੰਡਾਗਰਦੀ ਨਹੀਂ ਚੱਲਣ ਦਿਆਂਗੇ! ਮੁਰਦਾਬਾਦ! ਗੁੰਡਾਗਰਦੀ ਨਹੀਂ ਚੱਲਣ ਦਿਆਂਗੇ! ਨਹੀਂ ਚੱਲਣ ਦਿਆਂਗੇ! ਨਰੇਸ਼ ਕਟਾਰੀਆ ਮੁਰਦਾਬਾਦ! ਮੁਰਦਾਬਾਦ! ਨਰੇਸ਼ ਕਟਾਰੀਆ ਮੁਰਦਾਬਾਦ! ਗੁੰਡਾਗਰਦੀ ਨਹੀਂ ਚੱਲਣ ਦਿਆਂਗੇ! ਚੋਰਾਂ ਦੀ ਸਰਕਾਰ ਮੁਰਦਾਬਾਦ! ਚੋਰਾਂ ਦੀ ਸਰਕਾਰ ਮੁਰਦਾਬਾਦ! ਆਪਣੇ ਆਪ ਨੂੰ ਢੋਸ ਨਰੇਸ਼ ਕਟਾਰੀਆ ਮੁਰਦਾਬਾਦ! ਨਰੇਸ਼ ਕਟਾਰੀਆ ਮੁਰਦਾਬਾਦ! ਚੋਰਾਂ ਦੀ ਸਰਕਾਰ ਮੁਰਦਾਬਾਦ!
ਚੋਰਾਂ ਦੀ ਸਰਕਾਰ ਮੁਰਦਾਬਾਦ!